bassipathana ਦੀ ਅਨਾਜ ਮੰਡੀ ਵਿੱਚ ਆੜ੍ਹਤੀ ਆਪਣੇ ਖਰਚੇ ਤੇ ਲਿਫਟਿੰਗ ਕਰਾਉਣ ਲਈ ਹੋਏ ਮਜਬੂਰ। ਆੜ੍ਹਤੀਆਂ ਨੂੰ ਖੁਦ ਦੇ ਕਮਿਸ਼ਨ ਵਿੱਚੋਂ ਦੇਣਾ ਪੈ ਰਿਹਾ ਹੈ ਕਿਰਾਇਆ। ਪ੍ਰਧਾਨ ਹਰਜੀਤ ਸਿੰਘ ਚੀਮਾ। bassipathana ਦੀ ਅਨਾਜ ਮੰਡੀ ਵਿਖੇ ਫਸਲ ਪੁੱਜਣ ਤੋਂ ਬਾਅਦ ਜਿੱਥੇ ਪਹਿਲਾਂ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਹੁਣ ਆੜ੍ਹਤੀਆਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਹੁਣ ਆੜ੍ਹਤੀਆਂ ਵੱਲੋਂ ਮਜਬੂਰਨ ਖੁਦ ਦੇ ਖਰਚੇ ਵਿੱਚੋਂ ਲਿਫਟਿੰਗ ਕਰਵਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ bassipathana ਅਨਾਜ ਮੰਡੀ ਦੇ ਪ੍ਰਧਾਨ ਹਰਜੀਤ ਸਿੰਘ ਚੀਮਾ ਨੇ ਆਖਿਆ ਕਿ ਲਿਫਟਿੰਗ ਦਾ ਕਿਰਾਇਆ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ, ਜੋ ਕਿ ਆੜ੍ਹਤੀ ਭਾਈਚਾਰੇ ਨਾਲ ਸਰੇਆਮ ਧੱਕਾ ਹੈ। ਇਸ ਤੋਂ ਇਲਾਵਾ ਸ਼ੋਰਟੇਜ ਵੀ ਅਲੱਗ ਤੋਂ ਪੈ ਰਹੀ ਹੈ ਅਤੇ ਬੋਰੀਆਂ ਵੀ ਖਰਾਬ ਹੋ ਰਹੀਆਂ ਹਨ, ਜਦੋਂ ਕਿ ਮੰਡੀ ਵਿੱਚੋਂ ਕਿਸੇ ਵੀ ਆੜ੍ਹਤੀ ਵੱਲੋਂ ਕਿਸਾਨਾਂ ਤੋਂ ਕੋਈ ਕੱਟ ਫਸਲ ਉੱਤੇ ਨਹੀਂ ਲਗਾਇਆ ਜਾ ਰਿਹਾ। ਜੋ ਵੀ ਦੇਣਾ ਹੈ ਆੜ੍ਹਤੀ ਖੁਦ ਦੇ ਖਰਚੇ ਵਿੱਚੋਂ ਦੇ ਰਹੇ ਹਨ। ਇਸ ਲਈ ਆੜ੍ਹਤੀਆਂ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕਮਿਸ਼ਨ ਦੇ ਵਿੱਚੋਂ ਹੀ ਲਿਫਟਿੰਗ ਕਰਾਉਣ ਦਾ ਖਰਚਾ ਉਹਨਾਂ ਨੂੰ ਦੇਣਾ ਪੈ ਰਿਹਾ ਹੈ। ਇਸ ਦੌਰਾਨ ਕਿਸਾਨਾਂ ਨੇ ਵੀ ਮੰਡੀਆਂ ਅੰਦਰ ਹੋ ਰਹੀ ਖੱਜਲ ਖੁਆਰੀ ਨੂੰ ਲੈ ਕੇ ਰੋਸ ਜ਼ਾਹਰ ਕੀਤਾ। bassipathana ਦੀ ਅਨਾਜ ਮੰਡੀ ਦੇ ਵਿੱਚ ਆੜ੍ਹਤੀ ਆਪਣੇ ਖਰਚੇ ਤੇ ਲਿਫਟਿੰਗ ਕਰਵਾਉਣ ਨੂੰ ਹੋਏ ਮਜਬੂਰ। bassipathana ਦੀ ਅਨਾਜ ਮੰਡੀ ਦੀ ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਇੱਥੇ ਆੜ੍ਹਤੀ, ਮਜ਼ਦੂਰ ਤੇ ਕਿਸਾਨ ਪਰੇਸ਼ਾਨ ਸੀ, ਪਰ ਜਦੋਂ ਹੁਣ ਫਸਲ ਨਿਬੜਨ ਦੇ ਨੇੜੇ ਪਹੁੰਚ ਗਈ ਹੈ ਤੇ ਟਾਵੀਂ ਟਾਵੀਂ ਫਸਲ ਹੀ ਮੰਡੀ ਦੇ ਵਿੱਚ ਆ ਰਹੀ ਹੈ, ਪਰ ਹੁਣ ਲਿਫਟਿੰਗ ਕਰਵਾਉਣਾ ਇੱਕ ਬਹੁਤ ਵੱਡਾ ਮਸਲਾ ਹੈ ਔਰ ਆੜ੍ਹਤੀ ਮਜਬੂਰ ਹੋਏ ਪਏ ਹਨ। ਉਹ ਆਪਣੇ ਨਿੱਜੀ ਖਰਚੇ ਤੇ ਮੰਡੀਆਂ ਦੇ ਵਿੱਚੋਂ ਲਿਫਟਿੰਗ ਕਰਾਉਣ ਲਈ ਮਜਬੂਰ ਹਨ। ਕਿਹਾ ਜਾ ਸਕਦਾ ਹੈ ਕਿ ਲਿਫਟਿੰਗ ਕਰਾਉਣਾ ਆੜ੍ਹਤੀਆਂ ਦੇ ਗਲ ਦੀ ਹੱਡੀ ਬਣ ਕੇ ਰਹਿ ਗਿਆ ਹੈ। ਸੋ ਮੰਡੀ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅਜੇ ਕਾਫੀ ਬੋਰੀਆਂ ਪਈਆਂ ਨੇ। ਆੜ੍ਹਤੀਆਂ ਵਾਸਤੇ ਇਹ ਸੀਜ਼ਨ ਬੜਾ ਹੀ ਔਖਾ ਜਾਪਦਾ ਹੈ, ਕਿਉਂਕਿ ਕਰੀਬ ਇੱਕ ਮਹੀਨੇ ਤੋਂ ਇੱਥੇ ਲਿਫਟਿੰਗ ਦੀ ਸਮੱਸਿਆ ਬਣੀ ਹੋਈ ਹੈ। ਜੇਕਰ ਗੱਲ ਕਰੀਏ, ਬੋਰੀਆਂ ਵੀ ਖਰਾਬ ਹੋ ਗਈਆਂ ਨੇ, ਬੋਰੀਆਂ ਦੀ ਭਰਪਾਈ ਵੀ ਆੜ੍ਹਤੀਆਂ ਨੂੰ ਆਪਣੇ ਪੱਲੇ ਤੋਂ ਕਰਨੀ ਪਵੇਗੀ। ਸੋ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਉਹ ਆੜ੍ਹਤੀ ਇਸ ਵਾਰ ਕਾਫੀ ਮਜਬੂਰ ਨੇ ਅਤੇ ਉਹ ਆਪਣੇ ਖਰਚੇ ਤੇ ਹੀ ਮੰਡੀਆਂ ਚੋਂ ਜੋ ਫਸਲ ਹੈ ਲਿਫਟ ਕਰਾਉਣ ਲਈ ਮਜਬੂਰ ਹੋ ਰਹੇ ਨੇ। ਸਾਡੇ ਨਾਲ bassipathana ਅਨਾਜ ਮੰਡੀ ਦੇ ਪ੍ਰਧਾਨ ਹਰਜੀਤ ਸਿੰਘ ਚੀਮਾ ਵੀ ਮੌਜੂਦ ਨੇ। ਚੀਮਾ ਸਾਹਿਬ, ਇਹ ਸੁਣਿਆ ਹੈ ਕਿ ਇਸ ਵਾਰ ਜੋ ਲਿਫਟਿੰਗ ਦਾ ਕੰਮ ਹੈ ਉਹ ਬੜਾ ਠੰਡਾ ਤੇ ਤੁਸੀਂ ਆਪਣੇ ਖਰਚੇ ਤੇ ਹੀ ਕਰਵਾ ਰਹੇ ਹੋ।
ਆ ਬਿਲਕੁਲ, ਅਸੀਂ ਅੱਧਾ ਖਰਚਾ ਦੇ ਕਿਰਾਇਆ ਦੇ ਰਹੇ ਹਾਂ। ਜੋ ਵੀ ਅ, ਕੋਈ ਕਿਰਾਇਆ ਬਣਦਾ ਯੂਨੀਅਨ ਦਾ, ਉਹਦਾ ਅੱਧਾ ਖਰਚਾ ਅਸੀਂ ਦੇ ਰਹੇ ਹਾਂ।
ਨਹੀਂ, ਇਹ ਕੋਈ ਸਰਕਾਰ ਤੁਹਾਨੂੰ ਦਊ ਜਾਂ ਆਪਣੇ ਕਮਿਸ਼ਨ ਚੋਂ ਦਊ?
ਨਾ ਨਾ, ਇਹ ਤਾਂ ਆਪਣੇ ਕਮਿਸ਼ਨ ਤੋਂ ਦੇ ਰਹੇ ਹਾਂ ਜੀ। ਜੋ ਵੀ ਹੈ ਅਸੀਂ ਆਪਣੇ ਕੋਲੋਂ ਦੇ ਰਹੇ ਹਾਂ।
ਇਸ ਬਾਰੇ ਕੀ ਕਹੋਗੇ, ਕਿਸ ਤਰ੍ਹਾਂ ਦਾ ਕੀ
ਹੈ ਤਾਂ ਸਾਡੇ ਨਾਲ ਧੱਕਾ ਹੈ, ਸ਼ਰੇਆਮ ਧੱਕਾ ਹੋ ਰਿਹਾ, ਪਰ ਹੁਣ ਮਜਬੂਰ ਹਾਂ ਅਸੀਂ, ਆਪਣਾ ਮਾਲ ਤਾਂ ਚੁਕਾਉਣਾ ਨਾ।
ਇਹਦੀ ਸ਼ਾਰਟੇਜ ਅਲੱਗ ਪੈ ਰਹੀ ਹੋਣੀ?
ਸ਼ੋਰਟੇਜ ਲੱਗ ਪੈ ਰਹੀ ਹੈ, ਸ਼ੋਰਟੇਜ ਵੀ ਦੇਣੀ ਹੈ, ਜਦੋਂ ਕਿ ਸਾਡੀ ਮੰਡੀ ਦੇ ਵਿੱਚੋਂ ਕਿਸੇ ਕੋਈ ਕਿਸੇ ਵੀ ਬੰਦੇ ਕੋਲੋਂ ਇਹ ਨਹੀਂ ਵੀ ਕੋਈ ਕੱਟ ਲਿਆ ਹੋਵੇ। ਜੋ ਵੀ ਦੇਣਾ ਆੜ੍ਹਤੀ ਪੱਲਿਓਂ ਦੇਣਾ।
ਸੋ ਬਹੁਤ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਇੱਥੇ ਬੜੇ ਨਾਜ਼ੁਕ ਨੇ। ਪਹਿਲਾਂ ਕਿਸਾਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਕਿਸਾਨਾਂ ਦੀ ਫਸਲ ਘਟੀ, ਤੇ ਹੁਣ ਆੜ੍ਹਤੀਆਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਲਿਫਟਿੰਗ ਉਹਨਾਂ ਦੀ ਕਮਿਸ਼ਨ ਮਹਿੰਗਾਈ ਦੀ ਮਾਰ ਦੇ ਵਿੱਚ ਵਧਣੀ ਰੱਖੀ ਸੀ, ਕੋਸ ਰਹੇ ਨੇ ਕਿ ਕਮਿਸ਼ਨ ਦੇ ਵਿੱਚੋਂ ਹੀ ਸਾਨੂੰ ਲਿਫਟਿੰਗ ਕਰਾਉਣ ਦਾ ਵੀ ਖਰਚਾ ਦੇਣਾ ਪੈ ਰਿਹਾ ਹੈ। ਸਾਡੇ ਕੋਲ ਕਿਸਾਨ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਦੀ ਇਸ ਵਾਰ ਦੀ ਤੁਸੀਂ ਦੇਖੀ, ਲੰਬੇ ਸਮੇਂ ਤੋਂ ਖੇਤੀ ਕਰਦੇ ਆ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਇਸ ਵਾਰ?
ਬਹੁਤ ਮਾਹੌਲ ਖਰਾਬ ਰਿਹਾ ਜੀ, ਬਹੁਤ ਜ਼ਿਆਦਾ ਮਾਹੌਲ ਖਰਾਬ, ਬਹੁਤ ਹੈਰਾਨ ਹੋਏ ਆ, ਪਰੇਸ਼ਾਨ ਹੋਏ ਆ, ਰਾਤਾਂ ਰਹੇ ਬੁਰੇ ਹਾਲ, ਬੁਰੇ ਹਾਲਾਂ ਨਾਲ ਜੀਰੀਆਂ ਤੋਲ ਹੋਈਆਂ ਸਾਡੀਆਂ। ਬਹੁਤ ਪਰੇਸ਼ਾਨ ਹੋਏ ਆ ਜੀ ਜ਼ਿਆਦਾ। ਫਸਲ ਵੀ ਘੱਟ ਨਿਕਲੀ ਆ ਤੇ ਆੜ੍ਹਤੀ ਦਾ ਵੀ, ਆੜ੍ਹਤੀ ਵੀ ਕੀ ਕਰੇਗਾ, ਆੜ੍ਹਤੀ ਨੂੰ ਵੀ ਬੇਬਸੀ ਆ ਗੱਲ ਦੇ ਵਿੱਚ, ਬਹੁਤ ਔਖਾ ਹੋਇਆ ਕੰਮ।
ਚੀਮਾ ਸਾਹਿਬ, ਫਿਰ ਕੋਈ ਜੇ ਜਿਸ ਤਰ੍ਹਾਂ ਹੁਣੇ ਤੁਸੀਂ ਆਪਣੇ ਕੋਲੋਂ ਇਹ ਖਰਚਾ ਦੇ ਰਹੇ ਹੋ, ਕੋਈ ਸਰਕਾਰ ਨੇ ਕੋਈ ਲੈਟਰ ਲੂਟਰ ਬਣਾ ਕੇ ਦੇਣੀ ਹੈ ਵੀ ਇਸ ਦੀ ਤੁਸੀਂ ਕੋਈ ਕੋਈ ਭਰਪਾਈ ਦੇਣਗੇ? ਉਹ ਕੋਈ ਮੰਗਿਆ ਉਹਨਾਂ ਨੇ ਕੋਈ ਪਰਫਾਰਮਾ?
ਨਹੀਂ ਸਰ, ਨਹੀਂ, ਸਾਡੇ ਕੋਲ ਕੁਛ ਨਹੀਂ ਮੰਗਿਆ, ਸ- ਇਹ ਤਾਂ ਪੱਲਿਓਂ ਅਸੀਂ ਦੇ ਰਹੇ ਹਾਂ।
ਸੋ ਬਹੁਤ ਮਾਯੂਸੀ ਵਾਲੀ ਗੱਲ ਹੈ ਆੜ੍ਹਤੀਆਂ ਦੀ ਕਿ ਆਪਣਾ ਮਾਲ ਲਿਫਟ ਕਰਾਉਣ ਲਈ, ਇਹਨਾਂ ਨੂੰ ਇੱਥੋਂ ਬੋਰੀਆਂ ਚੁਕਾਉਣ ਲਈ ਆਪਣੇ ਕੋਲੋਂ ਖਰਚਾ ਕਰਨਾ ਪੈ ਰਿਹਾ ਹੈ। A P twenty four ਤੋਂ ਰਾਜ ਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।